ਕਿੱਦਾਂ ਰੁੱਸਿਆ ਸੀ ਜਦੋਂ ਮੰਮੀ ਨੇ ਟੈਡੀ ਪਾਲਿਆ। ਹਾਂ, ਹਾਏ, ਉਹਨੇ Sandeep ਨੇ ਟੈਡੀ ਸਾਂਭ ਦਿੱਤਾ ਨਾ, ਰੁੱਸ ਗਈ ਹੁਣ। ਹਾਂ, ਰੁੱਸਣ ਦਾ ਤਰੀਕਾ ਵੇਖੇ ਇਹਦਾ।
ਉਹ ਟਿੰਡ ਠੱਗੀ।
ਟਿੰਡ ਵੱਜ ਗਈ ਨਾ ਜਿੱਦਣ।
ਉੱਥੇ ਵੀ ਇਸ ਤਰ੍ਹਾਂ ਲੰਮੇ ਪਈ, ਮੈਂ ਕਿਹਾ ਆਤਾ ਹਟ ਗਈ, ਪਰ ਕਿੱਥੇ ਹਟੀ।
ਇੱਕ ਮਿੰਟ ਖੁੱਲੋ ਯਾਰ ਇਹਦਾ ਢਿੱਡ ਇਹਦਾ। ਉੱਠ, ਚੱਲ ਉੱਠ, ਉੱਠ ਮੇਰਾ ਪੁੱਤ, ਉੱਠ, ਉੱਠ, ਉੱਠ ਗਿਆ ਈ, ਉੱਠ ਗਿਆ ਈ, ਉੱਠ ਗਿਆ, ਉੱਠ ਗਿਆ, ਉੱਠ ਗਿਆ। ਹਾਏ ਬਿੱਲਿਆ ਦੀ, ਹਾਏ ਹਾਏ ਓਏ, ਹਾਏ ਆ ਗਈ ਓ, ਫੜੀ ਓਏ, ਹਾਏ। ਨਹੀਂ ਆਈ ਝੂਠੀ, ਹਾਏ ਆ ਗਈ, ਆ ਗਈ, ਫੜੀ ਓਏ, ਹਾਏ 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 ਹਾਏ, ਮਜੇ ਥੱਲੇ ਕਾਹ ਝੂਠੀ, ਕਾਹ ਝੂਠੀ,
ਉਹ ਥੋੜੀ ਜਿਹੀ ਤਾਜ਼ੀ ਤਾਜ਼ੀ ਆ ਦਿਨੇ ਕਿਸੇ ਨੇ ਖਾਧੀ ਨਹੀਂ ਮੈਂ
ਰੁੱਸ ਗਈ, ਰੁੱਸ ਗਈ। ਸਿਰ ਵੱਜ ਜਾਣਾ ਤੇਰਾ, ਵੱਜ ਗਿਆ ਨਾ, ਲੱਕ ਵੇਖੇ, ਵੱਜ ਗਿਆ ਨਾ, ਵੱਜ ਗਿਆ ਨਾ।
ਆਇਆ ਖਾਣ।
ਤੈਨੂੰ ਕੀ ਕਿਹਾ ਸੀ? ਚੱਲ ਤਾਂ ਉੱਠ। ਕੁਛ ਨਹੀਂ ਆਇਆ, ਕੁਛ ਨਹੀਂ ਆਇਆ, ਕੁਛ ਨਹੀਂ ਆਇਆ। ਨਹੀਂ ਕਿਤੇ ਇੱਥੇ, ਇੱਥੇ, ਇੱਥੇ ਵੱਜਾ, ਇੱਥੇ, ਇੱਥੇ ਵੱਜਾ, ਇੱਥੇ ਤੇਰਾ, ਹਾਂ ਇੱਥੇ ਵੱਜਾ ਆ।
5 ਮਿੰਟ ਚੰਗੇ ਆਇਆ ਪਾਣੀ।
ਹਾਥੀ, ਹਾਥੀ, ਦਾਦਾ ਨੂੰ ਦੱਸੋ ਕਦ ਦਾ ਪੀ ਹੋਈ ਆ? ਦਾਦਾ ਨੂੰ ਕਦ ਕਦ ਦਾ ਪੀ ਹੋਈ ਆ? ਕਿਤੇ ਅੱਤੇ ਹੋਈ ਆ ਹਾਥੀ? ਨਹੀਂ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਨਵੇਂ ਵਲੌਗ ਦੇ ਵਿੱਚ। ਕਿੱਦਾਂ ਸਾਰੇ ਠੀਕ ਠਾਕ ਹੋ, ਕਾਇਮ ਹੋ, ਚੜ੍ਹਦੀ ਕਲਾ ਚ ਹੋ?
ਹਾਂ। ਹੈਲੋ ਹਰਗੁਣ, ਕੰਮ ਹੋ ਗਿਆ ਵਾ।
ਖਤਮ ਹੋ ਗਿਆ। ਚਾਦਾ ਵਾ।
ਇਸ ਲਾਉਂਦੀ ਉਹਨਾਂ ਦੀ।
ਆਪਣੇ ਤਾਲੂ ਚ ਮਾਰੀ ਜਾਂਦੀ ਵਟ ਵਟ ਕੇ।
ਪਾਪਾ ਤੂੰ ਵਾ।
ਕਿੰਨੇ ਤੋੜਿਆ? ਕਿੰਨੇ ਤੋੜਿਆ? ਸਿਰ ਨਾ ਬਣਾ ਲਈ ਆਪਣਾ। ਕਿੰਨੇ ਤੋੜਿਆ? ਕਿੰਨੇ ਤੋੜਿਆ ਦੱਸ? ਹੈਂ? ਬੰਦ ਕਰਤੀ ਵੀਡੀਓ, ਬੰਦ ਕਰਤੀ।
ਕੱਤੇ।
ਹੈਂ? ਬੰਦ ਕਰਨਾ ਹੈ ਕਿ ਵੀਡੀਓ ਪਾਵਾਂ?
ਬਾਬਾ।
ਕੀ ਪਾਵਾਂ?
ਬਾਬਾ।
ਨਹੀਂ ਬਣਾਉਣੀ ਮੈਂ,
ਬਾਬਾ।
ਨਹੀਂ ਬਣਾਉਣੀ।
ਬਾ।
ਨਹੀਂ ਨਹੀਂ, ਇਹ ਨਹੀਂ ਕੱਢਣਾ, ਤੂੰ ਕਰ ਦੇਣਾ ਖਰਾਬ ਏ। ਮੈਂ ਤੈਨੂੰ ਕਹਿ ਹਰਗੁਣ ਫਿਰ ਲਿਬੜ ਜਾਣਾ ਸਾਰਾ ਹੀ ਇਹ।
ਇਹਨਾਂ ਦਾ ਕਰੀ। ਨਹੀਂ, ਹੋਰ ਕੋਈ ਦਿਨ ਤੈਨੂੰ ਅੱਛਾ।
ਇੱਕ ਮਿੰਟ ਰੁਕ ਜਾ, ਇਹਨੂੰ ਮੈਂ ਨਾ ਯਾਰ, ਮੈਂ ਇੱਕ ਮਿੰਟ ਓਏ ਮੈਨੂੰ
ਇਹਨੂੰ ਦੂਸਰੇ ਕਵਰ ਚ ਪੈਕ ਕਰਕੇ ਨਾ ਫਿਰ ਇਹਨੂੰ
ਲੈ ਨਖਰੇ।
ਕਿਹਦਾ ਕਿਹਦਾ ਏ? ਮੇਰਾ ਆ, ਮੇਰਾ ਆ। ਪਾ ਕੇ ਰੱਖਤਾ ਆ। ਅੱਛਾ ਆ, ਪਾ ਕੇ ਰੱਖਤਾ ਕਿ ਤੈਨੂੰ ਮੈਂ ਕਹਿਣ ਮੰਮੀ ਲੈ ਫੜਾ, ਮੇਰਾ ਹੀ ਹੈ, ਇੱਕ ਮਿੰਟ, ਮੇਰਾ ਆ।
ਤੂੰ ਮੁੰਡਾ ਕਿਹਦਾ ਵਾ? ਦਾਦੀ ਪੁੱਤ। ਤੂੰ ਮੁੰਡਾ ਕਿਹਦਾ ਵਾ? ਪਾਪਾ ਦਾ ਕਿ Sandeep ਦਾ?
ਕਿਹਦਾ ਮੁੰਡਾ?
Sandeep ਦਾ ਕਿ ਪਾਪਾ ਦਾ ਮੁੰਡਾ?
ਤੇ ਇਹ ਨਹੀਂ, ਇਹ ਧੀ ਹੈਗੀ ਆ ਆਪਣਾ Sandeep ਦੀ,
ਤੇ ਮੈਂ ਫੇਰ ਨਾ ਬਣਾ ਲਈ।
ਇਹਦਾ ਨਾ ਜਿਹੜਾ ਲਫ਼ਜ਼ ਮਗਰੋਂ ਆਵੇ ਉਹਦਾ ਕਹਿ ਦਿੰਦਾ।
Sandeep ਦੀ ਧੀ ਆ, ਉਹਦਾ ਕਹਿੰਦੀ ਹੈ ਕਿ
ਆ ਵੇਖੀ, ਹੁਣ ਵੇਖੀ। ਤੇ ਤੂੰ ਪਾਪਾ ਦਾ ਪੁੱਤ ਕਿ Sandeep ਦਾ ਪੁੱਤ? ਹੁਣ ਵੇਖੀ, Sandeep ਦਾ ਪੁੱਤ ਕਿ ਪਾਪਾ ਦਾ ਪੁੱਤ?
ਹਾਂ ਜੀ,
ਆਹੋ, ਜਿਹੜਾ ਮਗ
ਆ
ਜਿਹਦਾ ਮਗਰੋਂ ਉਹਨੇ ਨਹੀਂ ਮਗਰੋਂ ਆਵੇ ਉਹਦਾ ਬੋਲਦੀ ਹੈ।
ਪਹਿਲੋਂ ਲਾਸਟ ਤੇ ਆਉਂਦਾ, ਆਹੋ ਉਹੀ ਨਾ।
ਉਹਦਾ ਬੋਲਦੀ ਆ ਤਾਂ ਹੀ ਰੱਖਦੀ ਉੱਥੇ ਨਹੀਂ ਤੇ ਜਿੱਥੇ ਟਿਫਨ ਕੱਢਦਾ, ਬੈੱਡ 'ਚ ਰੱਖਦਾ ਟਿਫਨ ਇਹਦਾ।
ਤੂੰ ਹੈਗੀ ਹੈ, ਮੇਰੀ ਗੱਲ ਸੁਣ, ਤੇ ਇਹ ਤੂੰ ਹੈਗੀ ਮੰਮੀ ਦੀ ਧੀ ਤੇ ਮੇਰਾ ਮੁੰਡਾ।
ਹਾਂ, ਹਨਾ, ਫਰੂਟ ਵੀ ਕੱਢ ਕੇ ਨਾ ਉਹਦਾ ਤੇ ਗੱਤੇ ਜਿਹਦਾ ਲਿਫਾਫਾ ਨਹੀਂ ਪਿਆ ਵਿੱਚ, ਉਹਦੇ ਵਿੱਚ ਰੱਖਤਾ ਵਾ ਪਲਾਸਟਿਕ।
ਹਾਂ, ਕਿਹਦਾ ਮੁੰਡਾ ਵਾ? ਕਿਹਦਾ? ਚੰਗਾ ਜਾ ਵੇ ਦਾਦੀ ਪੋਤਿਆਂ ਤੇ ਜਾ। ਆਹੋ ਜਾ।
ਪਾਪਾ ਬੁੱਢਾ।
ਹਾਂ, ਪਾਪਾ ਦਾ ਮੁੰਡਾ।
ਪਾਪਾ ਦਾ ਮੁੰਡਾ।
ਪਤਾ ਸਾਰਾ ਹੀ ਆ, ਪਤਾ ਸਾਰਾ ਉਦਾਂ ਉਦਾਂ ਕਰਦਾ ਹੈ, ਪਤਾ ਸਾਰਾ ਆ ਮੇਰੇ ਲੱਡੂ ਨੂੰ।
ਪਾਪਾ ਸੁਣਾ।
ਹੈਂ?
ਪਾਪਾ।
ਕੀ ਪਾਪਾ ਕੀ? ਜਦੋਂ ਵੀਡੀਓ ਚੱਲ ਹੈਂ ਕੀ ਨੀ ਦਿੰਦਾ? ਕੀ ਲੈ ਲਿਆ ਧੀ ਕੋਲ? ਵਾਈਫ ਨਹੀਂ ਦਿੰਦਾ ਵੀ ਉਹ ਕਰਨਾ ਆ। ਕਿਉਂ ਨਹੀਂ ਦਿੰਦਾ? ਲੈ ਲੈ।
ਆਹ ਕੋਠੇ ਲੈ ਲਾ ਉੱਥੇ।
ਨਾ ਇਹ ਨਹੀਂ ਖੋਲੀ। ਲੈ ਕੀ ਖੋਦਾ ਨਹੀਂ ਆ?
ਕੀ ਲੈਣਾ ਵਾ?
ਖੋਦਾ ਨਹੀਂ ਆ। ਕੀ ਲੈਣਾ ਆ? ਉਹ ਕੀ ਲੈਣਾ? ਕੀ ਲੈਣਾ ਦੱਸ ਹਰਗੁਣ ਦਦਨ ਕਾ। ਅੱਛਾ ਕਿੱਦਾਂ ਕਿੱਦਾਂ ਭਲਾ ਇਦਾਂ
ਪਤਾ ਨਹੀਂ ਇਹਨੇ ਕੀ ਲੈਣਾ, ਪਰੇਸ਼ਾਨ ਇੰਨਾ ਕਰਦੀ।
ਰਹਿਣ। ਕੀ ਕਰਨਾ ਕੀ ਪਹਿਲਾਂ ਮੈਨੂੰ ਇਹ ਦੱਸ, ਤੇ ਉਹਨੂੰ ਕੀ ਕਰਨਾ ਬਾਅਦ ਵਿੱਚ? ਉਹਨੂੰ ਕੀ ਕਰਨਾ ਕੀ ਆ? ਮੂੰਹ ਸਾਫ਼ ਕਰਨਾ ਹੈ। ਅੱਛਾ, ਕਹਿੰਦੀ ਆ ਵੀ ਵਾਈਪਸ ਦੇ ਦਿਓ ਵੀ ਮੂੰਹ ਸਾਫ਼ ਕਰਨਾ ਆ। ਅੱਛਾ, ਮੂੰਹ ਤੇ ਤੇਰਾ ਸਾਫ਼ ਆ। ਹੈਂ? ਉਹ ਦੇ ਦੇ ਉਹ ਭਰਾਵਾ, ਇਹਨੇ ਬੜਾ ਵਕਤ ਪਾਇਆ। ਦੇ ਦੇ Sandeep ਨੇ ਇੱਕ ਵਾਈਪਸ ਕੱਢ ਕੇ ਲਿਆ ਲਿਆ ਦਵਾਂ।
ਮੈਂ ਲਾ ਉਹਦੇ ਚ ਉਹ ਪਿਆ ਮਗਰ।
ਕਿੱਥੇ?
ਦਾਦਾ ਉੱਥੇ ਜਾਣਾ।
ਹਾਂ ਜਾਣਾ ਆ, ਦਾਦਾ ਕੋ ਜਾਣਾ ਆ।
ਉੱਥੇ ਜਾਣਾ।
ਦਾਦਾ ਕੋ ਥੋੜੀ ਚੱਲੇ ਆ, ਸਲੂਨ ਚੱਲੇ ਆ, ਸਲੂਨ।
ਕਿਉਂ ਚੱਲੇ ਆ?
ਚਾਚੂ ਕੋ।
ਚਾਚੂ ਕੋ।
ਹਾਂ, ਕਿੱਥੇ ਜਾਂਦੇ ਆ?
ਚਾਚੂ ਕੋ।
ਕੋ।
ਚਾਚੂ ਕੋ।
ਸ਼ੈਤਾਨੀ ਬਹੁਤ ਕਰਦੀ। ਲੋਕਾਂ ਦੇ ਬੱਚੇ ਅਜੇ ਗੱਲਾਂ ਨਹੀਂ ਕਰਦੇ ਤੇ ਆ ਸਾਡੇ ਵਾਲੀ ਤੇ ਸਭ ਗੱਲਾਂ ਕਰੀ ਚਲੀ ਜਾਂਦੀ, ਬਹੁਤ ਪਟਾਕ ਦੀ।
ਦਾਦਾ ਚਲੀਏ। ਓਕੋਰਾ।
ਹਾਏ ਹੋਰਸ਼ ਹੋਰਸ਼, ਹਾਂ ਹੋਰਸ਼।
ਚੂਚ। ਓਚ।
ਆ ਗੱਡੀ ਕਿਹਦੀ ਆ?
ਪਾਪਾ ਦੀ।
ਹਰਗੁਣ ਦੀ।
ਹੱਗੂ ਦੀ।
ਹਾਂ ਪੰਮੀ ਦੀ ਆ।
ਮੀਆਂ।
ਹਾਂ, ਇਹ ਹਰਗੁਣ ਕਿਹਦਾ ਪੁੱਤ ਆ?
ਅਟੋ। ਦਾਦੀ ਪੁੱਤ।
ਦਾਦੀ ਪੁੱਤ ਆ।
ਪਾਪਾ।
ਅੱਛਾ, ਤੇ ਮੁੰਡਾ ਕਿਹਦਾ ਆ? ਮੁੰਡਾ?
ਪਾਪਾ ਬੁੱਢਾ।
ਅੱਛਾ, ਪਾਪਾ ਦਾ ਮੁੰਡਾ ਹੈ, ਠੀਕ ਆ। ਮੰਮਾ ਨੂੰ ਆਵਾਜ਼ ਦੇ ਕਹ Sandeep ਕਹਿੰਦੀ ਸੰਮਤ।
ਗਰਮ ਕਿਉਂ ਹੋਈ ਆ?
ਕੌਣ?
ਇਹ ਵਿੱਚ ਚੱਲਣ ਦਿਆ ਵਾ ਹੀਟਰ?
ਨਹੀਂ, ਉਹ ਅੰਕਲ ਨੇ ਧੁੱਪੇ ਖੜੀ।
ਬੜੀ ਗਰਮ ਹੋਈ। ਆ ਜਾ।
ਇੱਧਰ ਆਇਆ, ਤੈਨੂੰ ਕੰਡ ਲੜ ਜਾਣੀ ਤੈਨੂੰ, ਜਿਹੜੀ ਤੂੰ ਫਾਈਬਰ ਸਾਫ਼ ਕਰਨ ਦੀ ਬੇਬੇ ਬਣਦੀ। ਇੱਧਰ ਆ ਜਾ। ਅੱਜ ਸਲੂਨ ਤੇ ਲਾਈਟ ਨਹੀਂ ਆ ਰਹੀ ਆਪਣੇ, ਫੇਰ ਅੱਜ ਵਲੇ ਲੱਗਣ ਡਏ ਆ ਉੱਥੇ, ਵਲੇ ਵਲੇ ਪੁੱਟੇ ਉਹਨਾਂ ਨੇ ਲਾਏ ਹੈਂ। ਉਹ ਲੈ, ਉਹ ਲੱਗ ਪਏ।
ਕਿੰਨੇ ਕੁ ਦਿਨ ਲੱਗਣੇ ਆ?
ਅੱਜ ਦੀ ਦਿਹਾੜੀ ਵਲਿਆਂ ਦੀ, ਅੱਜ ਦੀ ਦਿਹਾੜੀ ਤੇ ਮੁੜ ਕੇ 2-3 ਦਿਨ ਫੇਰ ਲਾਈਟ ਬੰਦ ਹੋ ਵਿੱਚੋਂ ਜੋ। ਕੀ ਹੋਈ ਆ? ਕੀ ਹੋਇਆ? ਕੀ ਹੋਇਆ?
ਪੀ।
ਕਿੱਥੇ ਪਈ ਹੋਈ ਆ? ਕਿੱਥੇ ਪਈ ਹੋਈ ਦੱਸ। ਅੱਛਾ, ਇਹ ਕਿੰਨੇ ਮਾਰਿਆ
ਟੇਬਲ।
ਹੈਂ?
ਟੇਬਲ ਜਾਵਾ।
ਟੇਬਲ ਵੱਜਾ ਆ? ਅੱਛਾ, ਕਿਹੜਾ ਕਿਹੜਾ ਟੇਬਲ ਵੱਜਾ ਆ? ਹੈਂ?
ਕੱਪੜਾ ਵੇਖੇ ਪੂਰਾ।
ਇਹ ਉਹੀ ਹੈ ਨਾ ਸੂਟ? ਇਹ ਕਿਹੜਾ ਸੂਟ ਆ?
ਜਿਹੜੇ ਮੈਂ ਤੇ ਡਿੰਪਲ ਨੇ ਲਏ ਤੁਸੀਂ ਗੱਡੀ 'ਚ।
ਅੱਛਾ, ਆਹ ਜਿਹੜਾ ਆਹ ਉਹ ਸੂਟ ਹੈ ਕੀ ਉਹ?
ਆਹ ਤੇ ਸਟੋਲ ਆ।
ਇੱਧਰ ਆ ਜਾ ਪੁੱਤ, ਆ ਜਾ ਇਹਨੂੰ।
2 ਮੀਟਰ ਵਾ ਕੱਪੜਾ।
ਹਾਈ ਵਾ।
ਨਹੀਂ ਨਹੀਂ ਨਹੀਂ, ਉਹ ਦਰਵਾਜ਼ੇ ਉਹਲੇ ਲੁਕਣ ਡਈ।
2 ਮੀਟਰ ਪਲਾਜੋ ਬਣ ਜਾਣਾ।
ਪਲਾਜ਼ੋ। ਹਾਂ, ਪਲਾਜ਼ੋ।
ਇੱਧਰ ਆ ਜਾ ਪੁੱਤ, ਇੱਧਰ ਆ ਜਾ।
ਪਲਾਜੋ ਤੇ ਬਣ ਜਾਣਾ।
ਪਲਾਜ਼ੋ ਬਣਾਉਣਾ। ਅਸੀਂ ਤੇ ਆਪੇ ਭਾਈ ਇਹਨਾਂ ਨੇ ਸਾਨੂੰ ਕਾਹਲੀ ਪਾਈ ਤੇ ਅਸੀਂ ਭਾਈ ਦੇ ਆਪੇ ਫੋਲਾ ਫਲਾਈ ਲਾ ਕੇ ਤੇ ਮੈਂ ਸਲਵਾਰ ਦਾ ਕੱਪੜਾ ਲੱਭਿਆ, ਉਹਨੂੰ ਲੱਭੇ ਹੀ ਨਾ ਭਾਈ ਨੂੰ। ਇਹਨਾਂ ਨੇ ਉਹ ਕਮਲ ਪਾਇਆ ਬਾਹਰ ਖਲੋ, ਆ ਜਾਓ ਆ ਜਾਓ ਵੇਖਣ ਦੇ।
ਆਹ ਹੋਰ ਕੀ ਕਰਨਾ ਹੁੰਦਾ, ਤੁਸੀਂ ਨਿਕਲਦੀਆਂ ਨਹੀਂ, ਹੋਰ ਕੀ ਕਰਨਾ।
ਪਹਿਲਾਂ ਪਾਇਆ ਭਾਜੀ।
ਅਬ ਜੂ।
ਇਹਨੂੰ ਮੋਟੀ ਲਾਈਨਿੰਗ ਲਾਉਣੀ।
ਅਬ ਜੂ।
ਹਾਂ, ਨਾਲ ਹੀ ਖੜੂਗੀ ਨਾ
ਹੂੰ।
ਹਾਂ।
ਪੂਰਾ ਜਿਹੜਾ।
ਫਿਰ ਕਿਹੜੀ ਲਾਈਨਿੰਗ ਇਹਦੇ ਨਾਲ ਦੀ ਲਾਈਨਿੰਗ?
ਇਹਦੇ ਨਾਲ ਪਿਸਤਾ ਹੀ ਲੱਗਣੀ।
ਆਹੋ।
ਇਹਦਾ ਵੇਖੋ ਸਹੀ ਕੱਪੜਾ ਪੂਰਾ ਵਾ?
ਆਹੋ, ਨੈਟ ਵਾਲਾ ਵਾ।
ਨਹੀਂ, ਪੂਰਾ ਵਾ ਭਲਾ।
ਪਾਲਾ। ਪੰਜ। ਛੱਟਾ। ਪਾਪਾ ਤੀਆ ਲਾਦਾ।
ਤੂੰ ਲੀਕਾਂ ਕਿੱਧਰ ਨੂੰ ਕਰਨੀਆਂ?
ਇਸ ਰੋ
ਐ ਨੂੰ ਕਰਨੀਆਂ ਨਾਲ ਹੋ ਜਾਣਾ।
ਸਿੱਧੀਆਂ ਸੋਹਣੀਆਂ ਲੱਗਣੀਆਂ।
ਹੂੰ।
ਜਦੋਂ ਮੈਂ ਡਿੰਪਲ ਨੇ ਵੇਖਿਆ ਘਰ ਇੱਥੇ ਆ ਕੇ ਸਲੂਨ, ਤੇ ਅਸੀਂ ਕਿਹਾ ਲੀਕਾਂ ਅਸੀਂ ਇੱਧਰ ਨੂੰ ਕਰਨੀਆਂ, ਇਹ ਆਡੇ ਰੋਕ ਐਸ ਰੋਕ ਆਈ ਜਾਂਦੀਆਂ ਵਾ। ਫਿਰ ਮੈਂ ਕਿਹਾ ਐਸ ਰੋਕ ਬਣ ਜਾਣਾ ਲੰਮਾਈ ਚ।
ਹੂੰ।
ਆਹ ਥੋੜਾ ਜਿਹਾ ਹੀ ਇਹਦੇ।
ਆਹੋ, ਚੌੜਾ ਵਾ ਨਾ। ਚੌੜਾਈ ਹੈ ਨਾ।
ਤੀਆ ਤੀਆ ਲਾਦਾ ਪਾਪਾ।
ਹਾਂ।
ਪਾਪਾ।
ਐਰੋ ਬਣ ਜਾਣਾ।
ਹਾਂ।
ਪਾਪਾ। ਪਾਪਾ।
ਪਾਪਾ ਬੱਬੂ।
ਪਾਪਾ।
ਹਾਂ।
ਪਾਪਾ ਬੱਬੂ।
ਪਾਪਾ ਥੋੜੀ ਬੱਬੂ ਆ।
ਪਾਪਾ ਬੱਬੂ।
ਹਾਏ ਬੱਬੂ ਕਿੱਥੇ ਆ?
ਇੱਕ ਆ ਲਿਆਂਦਾ ਸੀ।
ਇਹ ਕੀ ਆ?
ਇਹ ਵੀ ਸੂਟ
ਅੱਛਾ ਅੱਛਾ, ਚੱਲ ਸਹੀ ਆ।
ਆ ਵੀ ਉਹਨੇ ਲਾ ਦੇਣਾ ਰੇਟ ਇਹਨਾਂ ਨੇ ਇੰਨੀ ਮੱਤ।
ਆ ਖਾ ਭਲਾ। ਹਾਂ ਜਿਹੜਾ ਇਹ ਕਾ ਲਿਆਂਦਾ।
ਆਹ ਨੀ।
ਖਲੋਇਆ ਤੋੜਤਾ ਹੀ।
ਰੇਟ ਚੱਲ ਖਰਾਬ ਕਰਦੀ।
ਮੈਂ ਫੜਕਾਵਾਂ ਤੈਨੂੰ।
ਆ ਵਾਵਾ ਭਾਰਾ ਵਾ ਸੂਟ ਬੜਾ ਇਕੱਠਾ ਚੁੱਕਿਆ ਨਾ।
ਐਵੇਂ ਤੌਲੀਆ ਜਿਹਾ। ਹਰਗੁਣ ਨਾ ਕਰ, ਬੋਤਲ ਖਰਾਬ ਹੋ ਜਾਣੀ ਓ।
ਸਲਵਾਰ ਬਣਾਉਣੀ ਕਿ ਜਾਂ?
ਇਹ ਕਮੀਜ਼, ਆਹੋ ਸਲਵਾਰ ਹੀ ਕਮੀਜ਼। ਇਹਦੀ ਨਾਲ ਚੁੱਪ ਹੋ ਗਈ।
ਮੰਮੀ ਤੇ Sandeep ਚੱਲੇ ਨੇ ਥੋੜਾ ਬਾਜ਼ਾਰ।
ਚਲੋ। ਸੂਟ ਨਾਲ ਦੀ ਲਾਈਨਿੰਗ ਲੈਣ ਆਈ ਸੀ, ਕਿਰਨ ਦੀਦੀ ਨੇ ਜਿਹੜਾ ਸੂਟ ਦਿੱਤਾ, ਨਾਲ ਦੁਪੱਟਾ ਲਿਆ ਇਹਦੇ। ਇੱਥੋਂ ਟੋਪਸ ਦੇਖਦੇ ਪਏ ਆ। ਇੱਕ ਲੈ ਲਿਆ ਨਾ ਉਹ ਵਾਲਾ। ਆਹ ਲਏ ਆ ਸੂਟ ਨਾਲ ਦੇ।
ਕੌਣ ਤੁਸੀਂ ਆ ਗਏ, ਤੁਸੀਂ ਆ ਗਏ। ਹਰਗੁਣ ਕਿੱਦਾਂ ਕਰਦੀ ਹੁੰਦੀ ਭਲਾ? ਮਮਾ ਦੇ, ਮਾ ਦੇ, ਮਾ ਦੇ। ਸੁੱਤੀ ਅਜੇ ਵੀ।
ਉਹਨੂੰ ਗੱਡੀ ਮਗਰ ਲਾਈ।
ਹੈਂ?
ਗੱਡੀ ਮਗਰ ਲਾਈ।
ਚਲ ਕੋਈ ਨਹੀਂ, ਬੇਰ ਆਪੇ ਲਿਆ ਕੇ ਤੇ ਆਪੇ ਲਵੇਟ ਲਈ। ਮੈਂ ਵੀ ਖਾਣ ਡਿਆ ਹੁੰਦਾ ਭਾ। ਕਰੀਮ ਰੋਲ ਨਾ ਪਹਿਲਾਂ ਇਹਨੇ ਦੂਰੋਂ ਸੁੱਟਿਆ ਤੇ ਉਰਾਂ ਡਿੱਗ ਪਿਆ, ਦੋਹਰੇ ਫੇਰ ਸੁੱਟਣ ਗਿਆ ਮੁੜ ਕੇ। ਹੈਂ, ਇਹ ਬੜਾ ਔਖਾ। ਲੈ ਵੀ ਮੈਂ ਤੇ Sandeep ਜਾ ਰਹੇ ਹਾਂ ਹੁਣ ਘੜੀ ਲੈਣ ਵਾਸਤੇ। ਇੱਕ ਘੜੀ ਲੈ ਆਈਏ ਯਾਰ, ਉਹ ਆਪਣੇ ਤੋਂ ਹੈ ਨਹੀਂ ਆ। ਨਹੀਂ, ਮੇਰੇ ਕੋਲ ਤਾਂ ਹੈਗੀ ਆ, Sandeep ਨੂੰ ਲੋੜ ਆ, Sandeep ਨੂੰ ਲੈ ਦਿੰਦੇ ਆ।
ਹੈਗੀ ਇੱਥੇ ਨਾ ਸ਼ੋਪ ਕੋਈ ਵੀ।
ਹੈਂ? ਅੱਗੇ ਅੱਗੇ ਅੱਗੇ।
ਥੋੜੀ ਵੱਡੀ ਆ।
ਹਾਂ, ਇਸ ਤਰ੍ਹਾਂ ਦੀ ਖੜੀ ਤੁਹਾਡੇ ਕੋਲ ਇੱਕ।
ਇਹ ਜ਼ਿਆਦਾ ਵੱਡੀ ਹੁੰਦੀ ਮੇਰੇ ਹਿਸਾਬ ਨਾਲ।
ਵੱਡੀ ਆ, ਵੱਡੀ ਆ।
ਨਹੀਂ ਨਹੀਂ, ਉਹ ਜ਼ਿਆਦਾ ਵੱਡੀ ਹੁੰਦੀ ਆ ਪੁਰਾਣੀ।
ਵੱਡਾ ਸਾਈਜ਼ ਚਾਹੀਦਾ ਇਹ 'ਚ?
ਹਾਂ।
ਵੱਡਾ।
ਹੈਗਾ।
ਮਿਲ ਜੂ।
ਦਿਖਾਇਓ।
ਨਾ ਨਾ ਨਾ, ਆਹ ਨਹੀਂ ਸਹੀ।
ਨਹੀਂ ਸੋਹਣਾ ਵੀ।
ਉਹਦੇ 'ਚ ਚੈਨ ਨਹੀਂ ਪੈਣਾ, ਉਹ ਕੇਸ ਪਲਾਸਟਿਕ ਦਾ।
ਉਹਦੇ ਚ ਰੱਖੋ Sandeep ਵਾਚ, ਉਹਦੇ ਵਿੱਚ ਰੱਖੋ। ਹਾਂ।
ਆਹ ਮੈਟਲ ਦੇ। ਇਹ ਡਿਸਪਲੇ ਵੀ ਐਮੋਲੇਡ ਹੈ।
ਹਾਂ, ਵਧੀਆ ਲੱਗੀ ਨਾ, ਹਨਾ?
ਹੈਵੀ ਕਿੰਨਾ
ਹਾਂ, ਹੈਵੀ ਤੇ ਹੈ ਹੀ ਆ ਫਿਰ।
ਵੇਟ।
ਦੇਖੋ, ਇੰਨਾ ਕੁ ਠੀਕ ਹੈ।
ਲੈ ਵੀ ਪਸੰਦ ਆ ਗਈ ਆ Sandeep ਨੂੰ ਵਾਚ ਆਪਣੀ, ਤੇ ਹੁਣ ਲੈ ਕੇ ਤੇ ਚੱਲੇ ਆਪਾਂ। ਵਾਚ ਹੁੰਦਾ ਕਿ ਵਾਚ? ਵਾਚ
ਹਾਂ।
ਸਲੂਨ ਵਾਸਤੇ ਨਹੀਂ ਆਪਾਂ ਟਾਈਮ ਪੀਸ ਦੇਖਣ, ਤੇ ਮੈਂ ਕਿਹਾ ਚਲੋ
ਨਹੀਂ, ਆ ਵੀ ਸੋਹਣਾ।
ਇਹ ਲੈ ਚਲੀਏ। ਹੈ ਤਾਂ ਸੋਹਣਾ ਲੱਗਾ, ਪਰ ਮੈਨੂੰ ਕੁਝ ਐਡਾ ਖਾਸ ਨਹੀਂ, ਪਰ ਉਹ ਜ਼ਿਆਦਾ ਵਧੀਆ ਲੱਗਾ।
ਵਾਈਟ।
ਤੁਹਾਨੂੰ ਦੂਸਰਾ ਦਿਖਾਉਂਦਾ ਆ। ਹੋਰ ਵੀ ਬਹੁਤ ਸਾਰੇ ਲੱਗੇ ਉੱਦਾਂ, ਪਰ ਮੈਨੂੰ ਆਹ ਚੀਜ਼ ਜ਼ਿਆਦਾ ਵਧੀਆ ਲੱਗੀ ਆ। ਵੈਸੇ ਕਲਰ ਆ ਵੀ ਹੈਗਾ, ਪਰ ਆਹ ਆਪਾਂ ਨੂੰ ਪਸੰਦ ਨਹੀਂ ਆਇਆ, ਉਹ ਕਲਰ ਜ਼ਿਆਦਾ ਵਧੀਆ ਹੈ।
ਪੀਚ ਕਲਰ
ਗੁੱਡੀਆ ਮੇਰੀ ਰੋਣ ਡਈ ਆ, ਮੰਮੀ ਦਾ ਆਇਆ ਵਾ ਫੋਨ, ਕਹਿੰਦੀ ਵੀ ਘਰੇ ਆ ਜਾਓ, ਵੀ ਲੱਭਣ ਡਈ ਆ। ਤੇ ਹੁਣ ਸਮਾਨ ਲੈ ਲਿਆ ਵਾ ਇੱਕ ਸਲੂਨ ਵਾਸਤੇ ਵੀ, ਘੜੀ ਉਹ ਟਾਈਮ ਪੀਸ ਲੈ ਲਿਆ ਵਾ, ਕਲੌਕ ਕਹਿੰਦੇ ਨਾ। ਹਾਂ, ਕਲੌਕ। ਹੌਲੀ ਹੌਲੀ ਵੀ ਸਮਝ ਲੱਗੂਗੀ। ਚਾਚੀ ਯਾਰ, ਕੀ ਹਾਲ ਚਾਲ, ਠੀਕ ਹੋ?
ਰੋਈ ਕਿਉਂ ਕਰਦਾ ਸੀ?
ਹਾਂ।
ਰੋਈ ਕਿਉਂ ਕੀਤੀ?
ਕੀ ਹੋਇਆ ਸੀ ਨੂੰ?
ਕਿਉਂ ਰੋਈ ਕੀਤੀ ਸੀ?
ਕੀ ਹੋਇਆ ਸੀ ਨੂੰ? ਕੀ ਹੋਇਆ ਸੀ?
ਰੋਈ ਕਿਉਂ?
ਉਹਨੇ ਕਰਤਾ ਨੁਕਸਾਨ, ਚੁੰਨੀ ਡਾਈ ਕਰਾਉਣ ਗਈ ਇਸ ਕੁੜੀ ਦੇ ਆ ਪੀਲਾ ਪੀਲਾ ਜਿਹਾ ਰੰਗ ਜਿਹਾ ਲਾਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਓਏ ਹੋ, ਹਨਾ?
ਥੋੜਾ ਵੀ ਨਹੀਂ, ਕਿੰਨਾ ਹੀ ਹੈ।
ਨਹੀਂ ਤੇ ਲੱਥੂਗਾ।
ਲੱਥਣਾ ਔਖਾ, ਚਿੱਟੀ ਸੀ ਨਾ ਚੁੰਨੀ।
ਲੱਥੂਗਾ।
ਚਿੱਟੀ ਉਦੋਂ ਤੇ ਹੈ ਨਹੀਂ ਚਿੱਟੀ ਚੁੰਨੀ ਤੇ।
ਆਹੋ, ਉਹੀ ਤਾਂ ਮੈਂ ਉਦੋਂ ਤੇ ਹੈਗੀ ਨਾ।
ਨਹੀਂ ਨਹੀਂ, ਸੁੱਕ ਕੇ ਮੁੜ ਕੇ ਲੱਥ ਜੂਗਾ।
ਆ ਕੀ ਇਹਨਾਂ ਵਾ?
ਤਿੰਨ ਚਾਰ ਆ ਜ਼ਿਆਦਾ ਲੱਗਦਾ।
ਲੱਥ ਕਿੱਥੇ ਆ ਓਏ?
ਅੱਜ ਮੈਚ ਆਉਂਦਾ ਇੰਡੀਆ ਦਾ।
ਉਹ ਵੈਰੀ ਗੁੱਡ, ਬੜਾ ਸੋਹਣਾ ਓਏ, ਬੜਾ ਸੋਹਣਾ ਹੀ ਓਏ।
ਓ ਵੈਰੀ ਗੁੱਡ, ਓ ਵਾਓ। ਉੱਪਰ ਚੜਾਈ ਉਹਨੂੰ ਉੱਪਰ, ਉਹਨੇ ਵਾਓ ਕਰਨਾ ਆ।
ਅੱਛਾ।
ਉਹਨੇ ਵਾਓ ਕਰਨਾ ਭਾਈ, ਉਹਨੇ ਵਾਓ ਕਰਨਾ ਆ।
ਆ ਗੁਣ ਕਰਦੇ ਵਾਓ ਵਾਓ।
ਖਲੋ ਕੇ ਕਲੈਪਿੰਗ ਕਰੋ ਨਾ, ਕਲੈਪਿੰਗ ਕਰੋ।
ਵਾਓ।
ਵਾਓ, ਬੜਾ ਸੋਹਣਾ ਹੀ ਓਏ,
ਆਹ ਬੜਾ
ਬੜਾ ਹੀ ਸੋਹਣਾ ਹੀ ਓਏ। ਹਰ ਗੁੰਦਾ
ਇਹਦੇ ਟਾਕੇ ਬਣਾਉਣੇ ਨੇ।
ਇਹ, ਹਰ ਗੁੰਦਾ ਵਾ।
ਸੋਹਣਾ।
ਹਰ ਗੁੰਦਾ ਹੀ, ਬੜਾ ਹੀ ਸੋਹਣਾ ਹੀ, ਵਧਾਈਆਂ ਹੋਣ, ਲੱਖ ਲੱਖ ਵਧਾਈਆਂ।
ਆ ਪਟਾਕੇ ਆ, ਆ ਪਟਾਕੇ ਆ।
ਇਹ ਚਾਚੀ ਹੈ।
ਕਹਿੰਦੀ ਕਾਕੇ ਆ। ਵੈਸੇ ਰੋਂਦੀ ਸੀ?
ਹੈ?
ਰੋਂਦੀ ਵੈਸੇ?
ਥੁੱਕਣ ਡਈ ਸੀ।
ਅੱਛਾ।
ਉਹ ਗੁੱਸੇ।
ਸਰਕਲ ਉਹਨੇ ਟੇਪ ਲਾਈ ਸਰ।
ਟੇਪ ਲਾ ਕੇ ਲਾ ਦੇ।
ਇਹ
ਘੜੀ ਲਿਆਂਦੀ ਇਹਨੇ।
ਉਹ ਕਹਿੰਦੀ ਫੇਰ, ਕਹਿੰਦੀ ਫੇਰ ਤਾੜੀਆਂ ਮਾਰਨੀਆਂ, ਉੱਤੇ ਜਾਣਾ ਵਾ।
ਨਹੀਂ, ਅਸੀਂ ਬੰਦਾ ਤਾੜੀਆਂ ਮਾਰਨ ਵਾਸਤੇ ਰੱਖਿਆ ਆ।
ਨਹੀਂ, ਸਿੱਧਾ ਜਿਹਾ ਹੀ ਗੱਲ ਹੈ।
ਹੈਂ?
ਇਹ ਸਮਝ ਸਿੱਧਾ ਜਿਹਾ ਗੱਲ ਹੈ।
ਪਰ ਇਹ ਉਹ ਗਰੰਟੀ ਆ ਸਾਲ ਦੀ ਇਹਦੀ।
ਅੱਛਾ, ਲੱਗਦਾ ਵਧੀਆ।
ਹਾਂ,
ਚਲੋ, ਵਧਾਈਆਂ ਹੋਣ, ਵਧਾਈਆਂ ਹੋਣ, ਵਧਾਈਆਂ
ਲੈ ਤੂੰ ਵੇ।
ਪੁੰਜੇ ਨਾ ਸੁੱਟ ਦੇ, ਪੁੰਜੇ ਨਾ
ਹੋਣ।
ਤਾੜੀ
ਸੁੱਟ ਦੇ।
ਗਿੱਧਾ ਪਾ ਦੇ, ਗਿੱਧਾ ਪਾ ਦੇ।
ਮਾਰ ਦੇ, ਗਿੱਧਾ ਪਾ ਦੇ, ਤੂੰ ਗਿੱਧਾ ਪਾਉਣ ਲੱਗਾ।
ਲੈ ਤੂੰ ਦੱਸ, ਵਧਾਈਆਂ, ਬੋਲ, ਵਧਾਈਆਂ ਹੋਣ।
ਵਧਾਈਆਂ
ਕਲੈਪਿੰਗ ਕਰਦੇ ਯਾਰ, ਹੁਣ ਕਲੈਪਿੰਗ ਕਰ ਦੋ।
ਨਹੀਂ, ਕਹਿ ਮੰਮਾ ਵਧਾਈਆਂ ਹੋਣ।
ਇੱਧਰ ਮੰਮਾ ਨੂੰ।
ਹਾਏ ਨੀ, ਕੀ ਆਂਦੀ ਹੈ, ਤੈਨੂੰ ਵਧਾਈਆਂ।
ਹਰ ਗੁਣ ਵਧਾਈ।
ਹੁਣ ਦਾ ਹੀ ਆਂਦੀ।
ਅੱਛਾ,
ਹੁਣ ਫੇਰ ਕਹਿ, ਫੇਰ ਕਹਿ ਵਧਾਈ ਹੋਏ। ਕਹਿ ਵਧਾਈ ਹੋਏ, ਕਿ ਮੰਮਾ ਵਧਾਈ ਹੋਏ।
ਵਧਾਈ। ਲੈ ਹਰ ਗੁਣ ਦੇ ਲਾਈ।
ਬੋਲ।
ਚਾਰਜਰ ਮਿਲਿਆ।
ਡੈਡੀ ਨੂੰ ਤਾਂ ਵਿਖਾ ਦੇ, ਡੈਡੀ ਨੂੰ ਵਿਖਾ ਦੇ।
ਇਹ ਹੱਥ 'ਚ ਪਾਇਆ ਆਉਂਗੇ ਨੰਬਰ ਤੇ ਕਿ ਜਾਂ
ਨਹੀਂ ਨਹੀਂ, ਉੱਤੇ ਸਕਰੀਨ ਤੇ ਮਾੜਾ ਕਲਿੱਕ ਕਰੋ, ਸਕਰੀਨ ਤੇ ਮਾੜਾ ਕਲਿੱਕ ਕਰੋ।
ਆਹੋ, ਟੱਚ।
ਤੇ ਤਰੀਕ
ਖਾਲੀ ਟਾਈਮ ਚ।
ਨਹੀਂ ਜੇ ਟਾਈਮ ਵਗੈਰਾ ਸਾਰਾ ਸੈੱਟ ਵੈਟ ਹੋਣਾ ਹੈ ਕਿ ਸਾਰਾ ਹੀ।
ਬਹੁਤ ਵਧੀਆ।
ਇਹ ਸਕਿਨ ਦੇ ਨਾਲ ਟੱਚ ਹੋਊਗੀ ਤੇ ਫਿਰ ਜਗਣੀ ਆ।
ਹਾਂ, ਉਦਾਂ ਇਹ ਵੀ ਕਾਲੀ ਦੇ ਮੁੜ ਕੇ ਭਾਈ ਦਾ ਆ ਬੇਟੇ ਮੂੰਹ ਦੇ।
ਉਹ ਖਾ ਗਈ ਗੱਤਾ, ਤੋੜਤਾ ਉਹਨੇ।
ਇਹ ਖਾਣ ਵਾਲੀ ਚੀਜ਼ ਤੇ ਅਕਲ ਹੈ ਨਹੀਂ ਤੈਨੂੰ, ਬੁੱਧੀ ਮਾਤੋਂ
ਆ ਖਾਣ।
ਬੇਟ ਨਹੀਂ ਖਾ ਸਕਦੀ। ਉਹ ਇਹ ਕਿੱਧਰ ਨੂੰ ਪੈ ਗਈ ਸੀ ਓਏ? ਉਹ ਕਿੱਧਰ ਨੂੰ ਪੈ ਗਿਆ? ਇਹਨੂੰ ਮੂੰਹ ਕਰ, ਮੇਰੇ ਵੱਲ ਨੂੰ ਮੂੰਹ ਕਰ, ਇੱਧਰ ਨੂੰ ਮੂੰਹ ਕਰ।
ਉਹਨੇ ਮੂੰਹ ਤੇ ਪੈਕ ਦਿੱਤਾ ਕੰਨ ਉਹਦਾ ਕੱਢੋ ਬਾਹਰ।
ਓਹੋ, ਸਹੀ ਏਦਾਂ
ਹਾਏ, ਲੈ ਮੈਂ ਸਹੀ ਕਰਦਾ ਟਾਈਮ।
ਨਹੀਂ ਆਉਂਦੀ ਅਜੇ ਜਾਂਚ।
ਕੀ ਹੋਇਆ?
ਮੈਂ ਨਹੀਂ ਖਿੱਚਣੀ ਤੇਰੀ ਫੋਟੋ, ਨਹੀਂ ਖਿੱਚਣੀ, ਮੈਂ ਨਹੀਂ ਖਿੱਚਣੀ ਤੇਰੀ ਫੋਟੋ, ਬਸ
ਹਾਂ, ਅੱਛਾ, ਆਹ ਕਰ ਨਹੀਂ ਖਿੱਚ ਆ ਵੀ ਜੀ ਘੁੰਮਣ ਦੇ।
ਨਹੀਂ ਖਿੱਚਣੀ।
ਨਹੀਂ ਨਹੀਂ, ਖਿੱਚੀ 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 ਹੈ, ਖਿੱਚੀ ਹੈ।
ਚੱਲ ਖਿੱਚਦਾ ਵਾਂ, ਚੱਲ ਖਿੱਚੀਏ ਫੋਟੋ, ਚੱਲ ਚੱਲ ਇਦਾਂ ਕਰ ਦੋ, ਇਦਾਂ ਕਰ, ਫੋਟੋ ਖਿੱਚ। ਹਾਂ ਚੱਲ ਸਮਾਈਲ।
ਹਾਂ, ਮੁਸ਼ਕਿਲ ਸਮਾਈਲ।
ਨੱਕ ਕੇ ਲਾ ਰੈੱਡ ਕਲਰ ਨਹੀਂ
ਆ ਖਿੱਚਤੀ ਆ, ਖਿੱਚਤੀ ਫੋਟੋ, ਦੋ ਖਿੱਚਦੀਆਂ, ਦੋ ਖਿੱਚਦੀਆਂ ਧੀ ਦੀਆਂ
ਹੈ।
ਆਓ
ਫੋਟੋਆਂ। ਚੱਲ ਖਿੱਚ ਗਈ।
ਹੀਟਰ ਲਾ ਲੈਣਾ ਸੀ।
ਸਮਾਈਲ ਇਦਾਂ ਕਰ ਦੋ ਨਾ, ਇਧਰ ਰੱਖੋ ਮੇਰੇ ਵੱਲ, ਇਦਾਂ ਕਰੋ ਸਮਾਈਲ।
ਚੱਲੀਏ, ਸੂਟ ਦੇਣ ਚੱਲੀਏ।
ਖਿੱਚਦੀ
ਆਹ ਮੈਂ ਤਾਂ ਕੱਲ ਦਾ
ਕਿੰਨੀਆਂ ਖਿੱਚਦੀਆਂ ਧੀ ਦੀਆਂ ਫੋਟੋਆਂ ਮੈਂ।
ਖਿੱਚੀਆਂ ਹੁਣ ਇਹਨੇ।